ਗੁਰਦੁਆਰਾ ਸ਼ਹੀਦਗੰਜ ਸਾਹਿਬ ਚਾਟੀਵਿੰਡ ਗੇਟ ਅਤੇ ਸ੍ਰੀ ਦਰਬਾਰ ਸਾਹਿਬ ਦੇ ਪ੍ਰੇਮੀ ਸੰਗਤਾਂ ਵੱਲੋਂ ਕੋਟ ਮਿੱਤ ਸਿੰਘ ਵਿਖੇ ਬਣੇ ਪੁਲ ਵਾਸਤੇ ਸੰਗਤਾਂ ਵੱਲੋਂ ਇਕੱਤਰ ਹੋ ਕੇ ਸਰਕਾਰ ਨੂੰ ਬੇਨਤੀ ਕੀਤੀ ਗਈ ਕਿ ਕੋਟ ਮਿੱਤ ਸਿੰਘ ਤੋਂ ਬੋੜੂ ਪੁਲ ਤੱਕ ਉਸਾਰੀ ਰੁਕੀ ਹੈ, ਉਸ ਨੂੰ ਜਲਦੀ ਤੋਂ ਜਲਦ ਸ਼ੁਰੂ ਕਰਕੇ ਸੰਗਤਾਂ ਦੀ ਸਹੂਲਤ ਵਾਸਤੇ ਖੋਲ੍ਹਿਆ ਜਾਵੇ ਤਾਂ ਜੋ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੋਂ ਜੋ ਸੰਗਤਾਂ ਬਾਰਡਰ ਏਰੀਆ ਤੋਂ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਗੁਰਦੁਆਰਾ ਸ਼ਹੀਦਾਂ ਸਾਹਿਬ ਆਉਂਦੀਆਂ ਹਨ, ਉਹਨਾਂ ਨੂੰ ਆਉਣ ਜਾਣ ਵਾਸਤੇ ਸਹੂਲਤ ਮਿਲ ਸਕੇ। ਸਮੂਹ ਸੰਗਤ ਪ੍ਰੇਮੀਆਂ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਗਈ ਕਿ ਜਲਦ ਤੋਂ ਜਲਦ ਪੁਲ ਦੀ ਉਸਾਰੀ ਸ਼ੁਰੂ ਕੀਤੀ ਜਾਵੇ।
ਅੱਜ ਜੋ ਕੋਟ ਮਿੱਤ ਸਿੰਘ ਨਵਾਂ ਪੁਲ ਦੀ ਉਸਾਰੀ ਹੋਈ ਆ, ਉਹਦੇ ਸਬੰਧ ਵਿੱਚ ਪੁਲ ਦੇ ਉੱਤੇ ਇਕੱਤਰ ਹੋਏ। ਜਿਹੜਾ ਕੋਟ ਮਿੱਤ ਤੋਂ ਬੋੜੂ ਨੂੰ ਰਸਤਾ ਜਾਂਦਾ ਵਾ, ਉਹ ਪੁਲ ਦੀ ਉਸਾਰੀ ਰੁਕੀ ਹੋਈ ਆ ਔਰ ਸੰਗਤਾਂ ਵੱਲੋਂ ਇਹ ਮੰਗ ਕੀਤੀ ਗਈ ਆ ਕਿ ਇਹ ਪੁਲ ਦੀ ਜਿਹੜੀ ਉਸਾਰੀ ਰੁਕੀ ਆ, ਉਹਨੂੰ ਜਲਦੀ ਤੋਂ ਜਲਦੀ ਚਾਲੂ ਕਰਕੇ ਸੰਗਤਾਂ ਦੀ ਸਹੂਲਤ ਵਾਸਤੇ ਇਹ ਇਹ ਬਣਾਈ ਜਾਵੇ।